ਆਪਣਾ ਸਰੂਪ ਨਾਇਆਂ ਦੀ ਤਰ੍ਹਾਂ ਅਖੀਰ ਨਹੀਂ ਆਉਂਦਾ, ਅਖੀਰ ਵਿੱਚ ਜ਼ੀਰੋ ਰਹਿ ਜਾਂਦੀ ਆ, ਸਿਫਰ ਰਹਿ ਜਾਂਦੀ ਆ। ਤਿਵੇਂ ਮਾਇਆ ਵਿੱਚ ਉੱਨਤੀ ਕਰਨ ਵਾਲਾ ਫੋਕਾ ਹੋ ਜਾਂਦਾ ਹੈ ਔਰ ਆਪਣਾ ਸਰੂਪ ਵਾਧੇ ਵਿੱਚ, ਸਰੂਪ ਰੂਪੀ ਵਾਧੇ ਵਿੱਚ ਮੁੜ ਕੇ ਨਹੀਂ ਆਉਂਦਾ। ਪਰ ਗੁਰਮੁਖ ਜਨ ਇਸ ਕਰਕੇ ਮਾਇਆ ਦੇ ਗੇੜ ਵਿੱਚ ਕਰਤਾਰ ਨੂੰ ਭੁੱਲ ਕੇ ਵੀ ਨਹੀਂ ਪੈਂਦੇ, ਸੋ ਕਰਤਾਰ ਦੇ ਵਿੱਚ ਚਿੱਤ ਲਾਈ ਰੱਖਦੇ ਹਨ।
ਗੁਰਮੁਖ ਸੁਖ ਫਲ ਅਲਖ ਲਖਾਈ।
ਸੋ ਇਸ ਪ੍ਰਕਾਰ ਗੁਰਮੁਖਾਂ ਨੇ ਨੌ ਦੁਆਰਿਆਂ ਨੂੰ ਵਸ ਕਰਕੇ ਨਾਮ ਰੂਪੀ ਸੁਖ ਫਲ ਨੂੰ ਪ੍ਰਾਪਤ ਕੀਤਾ ਹੈ। ਸੋ ਨਾਮ ਰੂਪੀ ਸੁਖ ਫਲ ਨੂੰ ਪ੍ਰਾਪਤ ਕਰਕੇ ਅਲਖ ਲਖਾਈ, ਲਖਣ ਤੋਂ ਰਹਿਤ ਜੋ ਪਰਮੇਸ਼ਰ ਹੈ ਉਸ ਨੂੰ ਲਿਖਾਈ ਲਖ ਲਿਆ ਹੈ। ਇੱਥੋਂ ਤੱਕ ਇਹ 9 ਪੌੜੀਆਂ ਦੀ ਕਥਾ ਸੰਪੂਰਨ ਹੋਈ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਕੱਲ੍ਹ ਨੂੰ 10ਵੀਂ ਪੌੜੀ ਤੋਂ ਕਥਾ ਪ੍ਰਾਰੰਭ ਕਰਾਂਗੇ। ਆਓ ਗੁਰੂ ਪਿਆਰਿਓ, ਦੋ ਪੰਕਤੀਆਂ ਪੜ੍ਹ ਕਰਕੇ ਫਤਿਹ ਬੁਲਾਈਏ। ਨੌ ਅੰਗ ਨੀਲ ਅਨੀਲ ਹੋਏ, ਨੌ ਕੁਲ ਨਿਗ੍ਰਹਿ ਸਹਿਜ ਸਮਾਈ। ਗੁਰਮੁਖ ਸੁਖ ਫਲ ਅਲਖ ਲਖਾਈ। waheguru ਜੀ ਕਾ khalsa, waheguru ਜੀ ਕੀ ਫਤਿਹ।
ਕਾ khalsa, waheguru ਜੀ ਕੀ ਫਤਿਹ।